ਉਹ ਸ਼ਰਾਬ ਦੇ ਪੈਗ ਸ਼ੈਗ ਚੱਲਦੇ, ਇਹਨੂੰ ਘੱਲ।
ਮਾਤਾ ਜੀ, ਅੱਜ ਹਸਪਤਾਲ ਦੌਰਾ ਕੀਤਾ ਹੈ, ਸ਼ਿਕਾਇਤਾਂ ਪਹੁੰਚੀਆਂ, ਕੀ ਪੂਰਾ ਮਾਮਲਾ ਅੱਜ ਕੀ ਦੇਖਿਆ?
ਮਾਮਲਾ ਇਹ ਹੈ ਕਿ ਡਾਕਟਰ ਦੇ ਉੱਤੇ ਕੋਈ ਕੁੰਡਾ ਨਹੀਂ, ਕਿਸੇ ਵੀ ਡਾਕਟਰ ਤੇ, ਈਵਨ ਦੋ ਸੁਪਰਡੈਂਟ ਤੇ ਵੀ ਕੋਈ ਕੰਟਰੋਲ ਨਹੀਂ ਹੈ। ਉਹਦੇ ਆਖੇ ਸ਼ਾਇਦ ਟੀਮ ਨਹੀਂ ਲੱਗਦੀ ਜਾਂ ਉਹ ਲਾਉਣਾ ਨਹੀਂ ਚਾਹੁੰਦਾ। ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇਹਨਾਂ ਮਿਸਬਿਹੇਵ ਕਰਦੇ ਆ। ਰੋਜ਼ ਤੋਂ ਪੰਦਰਾਂ ਵੀਹ ਮਰੀਜ਼ ਜਾ ਕੇ ਮੇਰੇ ਦਫ਼ਤਰ 'ਚ ਰੋਂਦੇ ਆ ਵੀ ਸਾਡੇ ਨਾਲ ਕੁੱਤੇ ਨਾਲ ਤਾਂ ਚੰਗਾ ਵਿਵਹਾਰ ਹੋ ਸਕਦਾ, ਕੁੱਤਿਆਂ ਤੋਂ ਭੈੜਾ ਡਾਕਟਰ ਸਾਡੇ ਨਾਲ ਵਿਵਹਾਰ ਕਰਦੇ, ਈਰਖਾ ਕਰਦੇ ਉਹਨਾਂ ਨੂੰ। ਤੁਸੀਂ ਰਹਿ ਕੇ ਵਿਖਾ ਲਓ, ਤੁਹਾਨੂੰ ਛੁੱਟੀ ਦੇ ਦਾਂਗੇ, ਕੀ ਕਰ ਲਓਗੇ ਸਾਨੂੰ, ਸਾਡੀ ਸਾਰੇ ਚੱਲਦੀ ਹੈ, ਕੀ ਕਰ ਲਓਗੇ? ਉਹ ਥ੍ਰੈਟ ਕਰਦੇ, ਉਹ ਰੋਂਦੇ ਮੇਰੇ ਕੋਲ ਜਾ ਕੇ। ਅਸੀਂ ਕਿਉਂਕਿ ਮਰੀਜ਼ਾਂ ਦੇ ਹਮਦਰਦ ਹਾਂ ਇਹਨਾਂ ਡਾਕਟਰਾਂ ਦੇ, ਅਫਸਰਸ਼ਾਹੀ ਦੇ ਅਸੀਂ ਖਿਲਾਫ ਨਹੀਂ ਹਾਂ, ਕਿਉਂਕਿ ਮਰੀਜ਼ ਸਾਡਾ ਬਲ ਹੈ, ਤਾਕਤ ਹੈ ਸਾਡੀ। ਇਹ ਸਾਡਾ ਮਨੋਬਲ ਚੁੱਕਦੇ ਆ। ਡਾਕਟਰ ਤੇ ਸਤਿਆਨਾਸ਼ ਕਰਨ ਦੇ ਸਾਡੇ ਪਨੀਰੀ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਹੋਣੀ ਆ। ਬੱਚੇ ਨਿੱਕੇ ਨਿੱਕੇ ਗੰਦ 'ਚ ਪੈਦਾ ਹੋਏ ਤੇ ਗੰਦ 'ਚ ਹੀ ਰੱਖੀ ਜਾਂਦੇ ਆ, ਉੱਥੇ ਹੀ ਖਵਾ ਰਹੇ ਆ, ਉਹ ਤੇ ਬਿਮਾਰ ਹੋ ਜਾਣਾ, ਉਹਨਾਂ ਦਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਹੋਣਾ, ਮਹਿੰਗੇ ਇਲਾਜ ਨੇ। ਸੋ ਇਸ ਕਰਕੇ ਮੈਂ ਸਮਝਦੀ ਵੀ ਇਹ ਡਾਕਟਰ ਨਹੀਂ ਆ, ਇਹ ਉਹ ਕੀ ਕਹਿੰਦੇ ਹੁੰਦੇ ਆ, ਡਾਕਟਰ ਤੋਂ ਬਗੈਰ ਕੀ ਜਿਹੜਾ ਉੱਤੋਂ ਲੈਣ ਹੁੰਦਾ, ਜਮਦੂਤ ਨਹੀਂ। ਇਹ ਇਨਸਾਨੀਅਤ ਦੇ ਕਾਣ ਕਰਦੇ, ਇਹ ਜਮਦੂਤ ਬਣ ਕੇ ਇੱਥੇ ਬੈਠੇ ਡਾਕਟਰ, ਕਿਉਂਕਿ ਡਾਕਟਰ ਰੱਬ ਹੁੰਦਾ ਤੇ ਇਹ ਰੱਬ ਦੇ ਲਾਗੇ ਬਾਗੇ ਵੀ ਹੈ, ਡਰ ਵੀ ਕੋਈ ਨਹੀਂ ਕਰਦਾ।
ਇਹਨਾਂ ਦੀ ਸ਼ਿਕਾਇਤ ਜਾਂ ਕਿਸੇ ਮੰਤਰੀ ਦੇ ਧਿਆਨ 'ਚ ਹੈ?
ਹਾਂ, ਮੈਂ ਹੈਲਥ ਮਿਨਿਸਟਰ ਨੂੰ ਫੋਨ ਕਰਨਾ ਹੈ ਵੀ ਆਣ ਕੇ ਚੈੱਕ ਕਰਨਾ। ਹੁਣ ਅੱਜ ਮੇਰੇ ਸਾਹਮਣੇ ਪੋਚੇ ਲੱਗਣ ਡਏ, ਇਹ ਪੋਚੇ ਤੇ ਸਵੇਰੇ ਲੱਗ ਜਾਣੇ ਚਾਹੀਦੇ ਸੀ, ਪਰ ਇੱਕ ਥਾਂ ਪੋਚਾ ਲੱਗ ਜੂ ਇਸ ਤਰ੍ਹਾਂ? ਅਸੀਂ ਮੈਂ ਤੇ ਪਹਿਲੋਂ ਗ- ਗੰਦ ਦੀਆਂ ਫੋਟੋ ਲੈ ਲਈ, ਪੋਚੇ ਬਾਅਦ ਚ ਸ਼ੁਰੂ ਹੋਏ। ਹੁਣ ਫਨੈਲ ਵੀ ਡਿੱਗਣ ਡਈ, ਪੋਚੇ ਵੀ ਲੱਗਣ ਡਏ।
ਬੱਚਾ ਬਾਅਦ ਚ ਇੱਕ ਦੋ ਦੋ ਮਰੀਜ਼ ਪਏ ਇੱਕ ਬੈੱਡ।
ਇੱਕ ਬੈੱਡ ਦੇ ਉੱਤੇ ਦੋ ਦੋ ਨਹੀਂ, ਤਿੰਨ ਤਿੰਨ, ਨਾਲ ਬੱਚਾ ਵੀ ਆ, ਬੱਚਾ ਵੀ ਨਾਲ ਹੀ ਆ।
ਸ਼ਰਾਬ ਦੀਆਂ ਬੋਤਲਾਂ ਵੀ ਪਈਆਂ।
ਸ਼ਰਾਬ ਦੀਆਂ ਬੋਤਲਾਂ ਵੀ ਇੱਥੇ ਪਈਆਂ, ਪੂਰੀ ਖੁੱਲ੍ਹ ਆ। ਮਤਲਬ ਗੰਦਗੀ ਦਾ ਵੀ ਨਾਚ ਤੇ ਹਰ ਚੀਜ਼ ਦਾ ਨਾਚ ਹੋਣਾ।
ਪਹਿਲੇ ਪਾਤਸ਼ਾਹ ਦਾ ਨਾਮ।
ਤੇ ਬਾਬੇ ਨਾਨਕ ਨੂੰ ਬਦਨਾਮ ਕਰਦਾ। ਅਸੀਂ ਕਰੋੜਾਂ ਰੁਪਈਏ ਗ੍ਰਾਂਟ ਇਸ ਹਸਪੀਟਲ, ਆਕਸੀਜਨ ਪਲਾਂਟ ਲਵਾਇਆ, ਕੈਂਸਰ ਹਸਪਤਾਲ ਖੋਲ੍ਹਿਆ, ਬੇਬੇ ਨਾਨਕੀ ਨੂੰ ਗ੍ਰਾਂਟ ਦਿੱਤੀ, ਇਸ ਹਸਪਤਾਲ ਨੂੰ ਕਰੋੜਾਂ ਰੁਪਏ, ਤੇ ਫਿਰ ਵੀ ਹੋਰ ਮਤਲਬ ਸੁਪਰਡੈਂਟ ਤੋਂ ਲੈ ਕੇ ਪੀਐਮ ਤੱਕ, ਪੀਐਮ ਵੀ ਛੱਡੋ ਤੇ ਡਾਕਟਰ ਸਮਝਦੇ ਆਪਣੇ ਆਪ ਨੂੰ ਸਫਾਈ ਵਾਲੇ, ਮਤਲਬ ਆਪਣੇ ਆਪ ਨੂੰ ਸਮਝਦੇ ਕਿ ਅਸੀਂ ਸੁਪਰਡੈਂਟ ਹੀ ਹਾਂ ਤੇ ਮੈਂ ਜਾਣਾ ਹੈ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆ। ਸਾਡਾ ਬਾਪੂ ਜੀ ਇੱਥੇ ਆਏ ਹੋਏ ਸੀ ਅੱਜ, ਜੋ ਕਿ ਤਿੰਨ ਚਾਰ ਦਿਨ ਤੋਂ ਇਲਾਜ ਤੋਂ, ਉਹਨਾਂ ਦਾ ਜਿਹੜਾ ਵਾ ਹਾਰਟ ਦਾ ਇਲਾਜ ਆ, ਜਿਹੜੀ ਉਹਨਾਂ ਦੀ ਕੱਚੀ ਤਾਰ ਵਾ ਪਾਈ ਗਈ ਆ ਔਰ ਸਟੈਂਟ ਪੈਣਾ ਸੀ। ਜਿਹੜਾ ਇਹਨਾਂ ਨੇ ਕਾਰਡ ਦਿੱਤਾ ਸਾਨੂੰ ਆਯੁਸ਼ਮਾਨ ਭਾਰਤ ਕਾਰਡ, ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਲਗਾਤਾਰ ਦਾਅਵਾ ਕਰ ਰਹੇ ਆ ਕਿ ਅਸੀਂ ਜਿਹੜਾ ਆਯੁਸ਼ਮਾਨ ਦੇ ਉੱਤੇ ਪੰਜ ਲੱਖ ਦਾ ਲਗਾਤਾਰ ਫ੍ਰੀ ਇਲਾਜ ਹੋ ਰਿਹਾ, ਪਰ ਇੱਥੇ ਇਲਾਜ ਦੇ ਨਾਂ ਤੇ ਬੜੀ ਠੱਗੀ ਹੋ ਰਹੀ ਆ। ਜਿਹੜੇ ਕਿ ਇੱਥੇ ਇਲਾਜ ਦਾ ਅਸੀਂ ਕਾਰਡ ਦਿਖਾਇਆ ਵਾ, ਪਹਿਲਾਂ ਕਹਿੰਦੇ ਕਿ ਤੁਹਾਡਾ ਇਹ ਕਾਰਡ ਚੱਲਣਾ ਨਹੀਂ ਹੈ। ਫਿਰ ਅਸੀਂ ਉੱਤੇ ਡਾਕਟਰ ਨੂੰ ਜਾ ਕੇ ਬੋਲਿਆ, ਡਾਕਟਰ ਨੇ ਜੋ ਆਪਣਾ ਕਿਹਾ ਏ, ਡਾਕਟਰ ਕਹਿੰਦਾ ਕਿ ਇਹ ਥੱਲਿਓਂ ਕਰਾ ਕੇ ਲਿਆਓ ਜਿੱਥੇ ਆਪਣਾ ਹੈਗਾ ਏ, ਇੱਥੇ ਇਹਨਾਂ ਦਾ ਆਫਿਸ ਏ। ਆਫਿਸ ਦੇ ਵਿੱਚ ਅਸੀਂ ਆਏ ਆ ਤੇ ਇਹ ਕਹਿ ਰਹੇ ਆ ਕਿ ਤੁਹਾਡਾ K Y C ਜਿਹੜਾ ਵਾ ਸੈਟਿੰਗ ਨਹੀਂ ਆ। ਹੁਣ ਅਸੀਂ K Y C setting ਕਰਾਉਣ ਲਈ ਕਹਿੰਦੇ ਕਿ ਬਾਹਰੋਂ ਕਰਾਓ, ਬਾਹਰੋਂ ਕਹਿੰਦੇ ਤੁਹਾਡਾ ਹੋ ਨਹੀਂ ਸਕਦਾ। ਫਿਰ ਅਸੀਂ ਇੱਥੇ ਆਏ ਆ। ਫਿਰ ਆ ਕੇ ਜਿਹੜਾ ਵਾ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ ਆ। ਸਿਵਲ ਹਸਪਤਾਲ ਦੇ ਵਿੱਚ ਜਿਹੜਾ ਅਠਵੰਜਾ ਨੰਬਰ ਕਮਰਾ ਸਟਾਫ ਨੂੰ ਦੱਸਿਆ ਵਾ, ਉਹ ਕਹਿ ਰਹੇ ਆ ਕਿ ਇਹ ਕਾਰਡ ਪਹਿਲਾਂ ਦਾ ਬਣਿਆ ਜਾਂ ਮਗਰੋਂ ਦਾ ਬਣਿਆ ਵਾ, ਇਸ ਤਰ੍ਹਾਂ ਦਾ ਉਹਨਾਂ ਨੇ ਕਹਿ ਕੇ ਤੇ ਉਹਨਾਂ ਕਿਹਾ ਕਿ ਤੁਸੀਂ ਗੁਰੂ ਨਾਨਕ ਦੇ ਹਸਪੀਟਲ ਦੇ ਜਿਹੜਾ ਥੱਲੇ ਸਟਾਫ ਆ ਉਹਦਾ ਕਰੋ।
ਹੁਣ ਕੀ ਹੋਇਆ? ਤੁਸੀਂ ਇੱਥੇ ਆਏ, ਕੀ ਹੋਇਆ? ਇਲਾਜ ਨਹੀਂ ਹੁੰਦਾ?
ਇਹ ਕਹਿੰਦੇ ਵੀ ਇਲਾਜ ਜਿਹੜਾ ਵਾ ਜੇ ਨਹੀਂ ਆ, ਜਾਂ ਤੇ ਸਾਨੂੰ ਜਿਹੜਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਜਮ੍ਹਾਂ ਕਰੋ ਤੇ ਨਹੀਂ ਤੇ ਇਹ ਕਾਰਡ ਤੁਹਾਡਾ ਨਹੀਂ ਚੱਲੇਗਾ। ਇਹ ਕਾਰਡ ਕਦੀ ਕਹਿੰਦੇ ਆ ਤੁਹਾਡੀ K Y C okay ਨਹੀਂ ਹੋਈ, ਕਦੀ ਕਹਿੰਦੇ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੋਇਆ।
ਕੀ ਪ੍ਰੋਬਲਮ? ਕਾਰਡ ਕਿਉਂ ਨਹੀਂ ਚੱਲਦਾ ਪਿਆ?
ਇਸ ਤਰ੍ਹਾਂ ਦਾ ਜਿਹੜੀ ਬਹਾਨੇਬਾਜ਼ੀਆਂ ਕੀਤੀਆਂ ਜਾ ਰਹੀਆਂ। ਕੱਲੇ ਅਸੀਂ ਨਹੀਂ, ਹੋਰ ਵੀ ਬਹੁਤ ਸਾਰੇ ਲੋਕ, ਮੈਂ ਪਰਸੋਂ ਤੋਂ ਜ਼ਿਆਦਾ, ਚਲੋ ਮੈਂ ਨਹੀਂ ਆਂਦਾ ਇੱਥੇ, ਪਰਸੋਂ ਤੋਂ ਆ ਕੇ ਵੇਖ ਰਿਹਾ ਕਿ ਇਹ ਕਾਰਡ ਦੇ ਨਾਂ ਦੇ ਉੱਤੇ ਜਿਹੜੀ ਆ ਬੜੀ ਇੱਥੇ ਨਾ ਮਤਲਬ ਖੱਜਲ ਖਰਾਬੀ ਆ ਜਿਹੜੀ ਲੋਕਾਂ ਦੀ ਜ਼ਿਆਦਾ ਹੁੰਦੀ ਆ। ਸੋ ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਹਾਂ ਕਿ ਇਸ ਕਾਰਡ ਨੂੰ ਜਿਹੜਾ ਵਾ ਕਿ ਇਸ ਸੁਚੱਜੇ ਜਿਹੇ ਢੰਗ ਦੇ ਨਾਲ ਚਲਾਇਆ ਜਾਵੇ, ਆਸਾਨ ਕੀਤਾ ਜਾਵੇ, ਤਾਂ ਕਿ ਇਹ ਜਿਹੜਾ ਵਾ ਇੱਥੇ ਦਾ ਸਟਾਫ ਆ ਉਹ ਜਾਂ ਲੋਕਾਂ ਨੂੰ ਏਦਾਂ ਖੱਜਲ ਖਰਾਬੀ ਨਾ ਕਰੇ, ਜਾਂ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਮਤਲਬ ਕਿ ਸੌਖੇ ਢੰਗ ਦੇ ਨਾਲ ਇਹ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਜੀ। ਧੰਨਵਾਦ। ਹਾਂਜੀ।
ਕੀ ਪ੍ਰੋਬਲਮ ਤੁਹਾਡੀ ਤੇ ਆਈ?
ਮੇਰਾ ਨਾਮ ਕੁਲਵਿੰਦਰ। ਹਾਂਜੀ, ਬਸ ਪ੍ਰੋਬਲਮ ਆਵੇ ਸਾਹਮਣੇ ਹੀ ਹੈਗੇ, ਬੈੱਡ ਦੀ ਕੋਈ, ਕਮਰੇ ਦੀ ਕੋਈ ਕੋਈ ਹੈ ਹੀ ਨਹੀਂ, ਕੋਈ ਅਰੇਂਜਮੈਂਟ ਹੀ ਨਹੀਂ।
ਇੱਥੇ ਕੀ ਪ੍ਰੋਬਲਮ ਆ ਗਈ?
ਹੋਰ ਦੱਸੋ।
ਕਦ- ਕਦੋਂ ਆਏ ਹਸਪਤਾਲ?
ਰਾਤ ਬਾਰਾਂ ਵਜੇ।
ਹੁਣ ਤੱਕ ਬਾਹਰ ਹੀ ਬੈਠੇ ਇੱਧਰ ਹੀ?
ਬਾਹਰ ਬੈਠੇ ਤੇ।
ਡਿਲੀਵਰੀ ਕਦੋਂ ਹੋਈ?
ਇਹ ਸਵੇਰੇ ਤਿੰਨ ਵਜੇ। ਹੋਰ ਦੋ ਤਿੰਨ ਬਸ ਇੱਥੇ ਬਵੇ ਬੱਚਾ ਨਾਲ ਹੀ।
ਬੱਚੇ ਨੂੰ ਵੀ ਲੈ ਕੇ ਬਾਹਰ ਇੱਧਰ ਬੈਠੇ ਹੋਏ ਕੋਈ ਡਾਕਟਰ ਟਾਈਮ ਤੇ ਲਾਉਂਦੇ ਪਏ?
ਉਹ ਟਾਈਮ ਡਾਕਟਰ ਕੋਲ ਟਾਈਮ ਆਉਂਦਾ, ਡਾਕਟਰ ਆਉਂਦਾ, ਇਹ ਗੱਲ ਹੈ ਵੀ
ਪੁੱਛਿਆ ਨਹੀਂ ਕਿ ਇੱਕ ਨਹੀਂ ਦੋ ਦੋ ਮਰੀਜ਼ ਪਾਏ ਨੇ, ਕੀ ਕਰ?
ਨਹੀਂ ਕੋਈ ਉੱਥੇ ਅੰਦਰ ਅੰਦਰ ਪਏ ਨੇ। ਅਸੀਂ ਕੀ ਜਦੋਂ ਸਾਨੂੰ ਬਾਹਰ ਕਰਤਾ, ਅਸੀਂ ਕਿੱਥੇ ਕੋਈ ਪੁੱਛਾਂਗੇ ਡਾਕਟਰ ਨੂੰ? ਅਸੀਂ ਤੇ ਤਾਂ ਹੀ ਪੁੱਛੀਏ ਜੇ ਸਾਨੂੰ ਵੀ ਲਾਗੇ ਪਾਇਆ ਹੋਵੇ ਕਿਤੇ।
ਨਹੀਂ, ਤੁਹਾਨੂੰ ਪਾਇਆ ਸੀਗਾ ਪਹਿਲਾਂ?
ਨਾ, ਸਾਨੂੰ ਬਾਹਰ ਹੀ
ਤੁਹਾਨੂੰ ਜਗ੍ਹਾ ਨਹੀਂ ਮਿਲੀ ਅੰਦਰ?
ਅੰਦਰ ਜਗ੍ਹਾ ਹੀ ਨਹੀਂ ਹੈਗੀ।
ਅੱਛਾ, ਕੀ ਹਾਲਾਤ ਕੀ ਆ ਹਸਪਤਾਲ ਦੇ ਵਿੱਚ?
ਹਸਪਤਾਲ ਦੇ ਹਾਲਾਤ ਵੇਖੋ ਤੁਸੀਂ, ਆਵੇ ਬਾਈ ਵੀ ਪਹਿਲੀ ਵਾਰੀ ਆਏ ਹੋ ਜੇ ਤੁਸੀਂ ਵੀ ਵੇਖੋ ਆਵੇ ਕਮਰਾ।
ਆਏ ਕਿੱਥੋਂ, ਕਿਹੜੀ ਅੰਮ੍ਰਿਤਸਰ ਤੋਂ ਹੀ?
ਨਹੀਂ, ਗੁਰਦਾਸਪੁਰ ਜ਼ਿਲ੍ਹਾ, ਪਿੰਡ ਧਾਰੀਵਾਲ।
ਜੀ, ਧਾਰੀਵਾਲ ਤੋਂ ਆਏ।
ਹਾਂਜੀ।
ਕੀ ਵੇਖੇ ਹਾਲਾਤ ਆ?
ਹਾਲਾਤ ਦੇਖੋ, ਹਾਲਾਤ ਤੇ ਹਸਪਤਾਲ ਤੇ ਵਧੀਆ ਬਣਿਆ, ਪਰ ਅੰਦਰ ਅਰੇਂਜਮੈਂਟ ਹੀ ਨਹੀਂ ਕੋਈ, ਸਾਫ ਸਫਾਈ ਵੀ ਨਹੀਂ ਹੈਗੀ। ਸਫਾਈ ਵੀ ਹਾਂਜੀ। ਠੀਕ।